ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਹਿਜਕੀਏਲ ਦਾ 46ਵਾਂ ਅਧਿਆਇ, ਬਲੀਆਂ ਦੀਆਂ ਵਿਧੀਆਂ। ਪਹਿਲੀ ਆਇਤ। ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ ਕਿ ਅੰਦਰਲੇ ਵਿਹੜੇ ਦੇ ਫਾਟਕ, ਜਿਸ ਦਾ ਮੂੰਹ ਪੂਰਬ ਵੱਲ ਹੈ, ਕੰਮ ਕਾਜ ਦੇ 6 ਦਿਹਾੜੇ ਬੰਦ ਰਹੇਗਾ, ਪਰ ਸਬਤ ਦੇ ਦਿਹਾੜੇ ਖੋਲ੍ਹਿਆ ਜਾਵੇਗਾ ਅਤੇ ਨਵੇਂ ਚੰਨ ਦੇ ਦਿਹਾੜੇ ਵੀ ਖੋਲ੍ਹਿਆ ਜਾਵੇਗਾ। ਦੂਸਰੀ ਆਇਤ। ਅਤੇ ਰਾਜਕੁਮਾਰ ਬਾਹਰਲੇ ਫਾਟਕ ਦੀ ਡਿਉਢੀ ਦੇ ਰਾਹ ਵਿੱਚੋਂ ਅੰਦਰ ਆਵੇਗਾ ਅਤੇ ਫਾਟਕ ਦੀ ਚੁਗਾਠ ਦੇ ਕੋਲ ਖਲੋਤਾ ਰਹੇਗਾ, ਅਤੇ ਜਾਜਕ ਉਸ ਦੀਆਂ ਹੋਮ ਦੀਆਂ ਬਲੀਆਂ ਅਤੇ ਸੁੱਖ-ਸਾਂਦ ਦੀਆਂ ਭੇਟਾਂ ਚੜ੍ਹਾਉਣਗੇ, ਅਤੇ ਉਹ ਫਾਟਕ ਦੀ ਸਰਦਲ ਤੇ ਮੱਥਾ ਟੇਕ ਕੇ ਬਾਹਰ ਨਿਕਲੇਗਾ, ਪਰ ਫਾਟਕ ਸੰਝ ਤੀਕਰ ਬੰਦ ਨਾ ਹੋਵੇਗਾ। ਤੀਸਰੀ ਆਇਤ। ਅਤੇ ਦੇਸ ਦੇ ਲੋਕ ਉਸ ਫਾਟਕ ਦੇ ਦਰਵਾਜ਼ੇ ਤੇ ਸਬਤਾਂ ਅਤੇ ਨਵੇਂ ਚੰਨ ਵਿੱਚ ਯਹੋਵਾ ਦੇ ਸਾਹਮਣੇ ਮੱਥਾ ਟੇਕਿਆ ਕਰਨਗੇ। ਚੌਥੀ ਆਇਤ। ਅਤੇ ਹੋਮ ਦੀ ਬਲੀ ਜਿਹੜੀ ਰਾਜਕੁਮਾਰ ਸਬਤ ਦੇ ਦਿਹਾੜੇ ਯਹੋਵਾ ਦੇ ਕੋਲ ਚੜ੍ਹਾਵੇਗਾ, ਇਹ ਹੈ 6 ਬੇਕੱਜ ਲੇਲੇ ਅਤੇ ਇੱਕ ਬੇਕੱਜ ਦੁੰਬਾ। ਪੰਜਵੀਂ ਆਇਤ। ਅਤੇ ਮੈਦੇ ਦੀ ਭੇਟ ਦੁੰਬੇ ਦੇ ਲਈ ਇੱਕ ਐਫਾ ਅਤੇ ਲੇਲਿਆਂ ਦੇ ਲਈ ਮੈਦੇ ਦੀ ਭੇਟ ਉਸ ਦੀ ਪੁੱਜ ਅਨੁਸਾਰ ਅਤੇ ਇੱਕ ਐਫੇ ਦੇ ਲਈ ਇੱਕ ਹੀਨ ਤੇਲ। ਛੇਵੀਂ ਆਇਤ। ਅਤੇ ਨਵੇਂ ਚੰਨ ਦੇ ਦਿਹਾੜੇ ਇੱਕ ਬੇਕੱਜ ਵੱਛਾ ਅਤੇ ਇੱਕ ਬੇਕੱਜ ਵੇੜੇ ਅਤੇ ਇੱਕ ਬੇਕੱਜ ਦੁੰਬਾ ਹੋਣਗੇ। ਸੱਤਵੀਂ ਆਇਤ। ਅਤੇ ਉਹ ਮੈਦੇ ਦੀ ਭੇਟ ਤਿਆਰ ਕਰੇਗਾ, ਅਰਥਾਤ ਵੱਛੇ ਦੇ ਲਈ ਇੱਕ ਐਫਾ ਅਤੇ ਦੁੰਬੇ ਦੇ ਲਈ ਇੱਕ ਐਫਾ ਅਤੇ ਲੇਲਿਆਂ ਦੇ ਲਈ ਉਸ ਦੀ ਪੁੱਜ ਦੇ ਅਨੁਸਾਰ ਅਤੇ ਹਰੇਕ ਐਫੇ ਦੇ ਲਈ ਇੱਕ ਹੀਨ ਤੇਲ। ਅਤੇ ਜਦੋਂ ਰਾਜਕੁਮਾਰ ਅੰਦਰ ਆਵੇਗਾ ਤਾਂ ਫਾਟਕ ਦੀ ਡਿਉਢੀ ਦੇ ਰਾਹ ਅੰਦਰ ਆਵੇਗਾ ਅਤੇ ਉਸੇ ਦੇ ਰਾਹ ਵਿੱਚੋਂ ਨਿਕਲੇਗਾ। ਨੌਵੀਂ ਆਇਤ। ਜਦੋਂ ਦੇਸ਼ ਦੇ ਲੋਕ ਨਿਯਤ ਪਰਬਾਂ ਦੇ ਸਮੇਂ ਯਹੋਵਾ ਦੇ ਸਨਮੁਖ ਹਾਜ਼ਰ ਹੋਣਗੇ, ਤਾਂ ਜਿਹੜਾ ਉੱਤਰੀ ਫਾਟਕ ਦੇ ਰਸਤੇ ਮੱਥਾ ਟੇਕਣ ਲਈ ਆਵੇਗਾ, ਉਹ ਦੱਖਣੀ ਫਾਟਕ ਦੇ ਰਸਤੇ ਬਾਹਰ ਜਾਵੇਗਾ, ਅਤੇ ਜਿਹੜਾ ਦੱਖਣੀ ਫਾਟਕ ਦੇ ਰਸਤੇ ਅੰਦਰ ਆਉਂਦਾ ਹੈ, ਉਹ ਉੱਤਰੀ ਫਾਟਕ ਦੇ ਰਸਤੇ ਬਾਹਰ ਜਾਵੇਗਾ। ਜਿਸ ਫਾਟਕ ਦੇ ਰਸਤੇ ਉਹ ਅੰਦਰ ਆਇਆ, ਉਸੇ ਵਿੱਚੋਂ ਮੁੜ ਕੇ ਨਾ ਜਾਵੇਗਾ, ਸਗੋਂ ਸਿੱਧਾ ਆਪਣੇ ਮੋਹਰੇ ਦੇ ਫਾਟਕ ਵਿੱਚੋਂ ਦੀ ਲੰਘ ਕੇ ਨਿਕਲ ਜਾਵੇਗਾ। ਦਸਵੀਂ ਆਇਤ। ਅਤੇ ਜਦੋਂ ਉਹ ਅੰਦਰ ਆ ਜਾਣਗੇ ਤਾਂ ਰਾਜਕੁਮਾਰ ਵੀ ਉਹਨਾਂ ਦੇ ਨਾਲ ਮਿਲ ਕੇ ਜਾਵੇਗਾ, ਅਤੇ ਜਦੋਂ ਉਹ ਬਾਹਰ ਨਿਕਲਣਗੇ ਤਾਂ ਉਹ ਸਾਰੇ ਇਕੱਠੇ ਜਾਣਗੇ। 11ਵੀਂ ਆਇਤ। ਅਤੇ ਨਿਯਤ ਕੀਤੇ ਹੋਏ ਪਰਬਾਂ ਉੱਤੇ ਮੈਦੇ ਦੀ ਭੇਟ ਵੇੜੇ ਦੇ ਲਈ ਇੱਕ ਐਫਾ ਅਤੇ ਦੁੰਬੇ ਦੇ ਲਈ ਇੱਕ ਐਫਾ ਹੋਵੇਗੀ, ਅਤੇ ਲੇਲਿਆਂ ਦੇ ਲਈ ਉਸ ਦੀ ਪੁੱਜ ਅਨੁਸਾਰ ਅਤੇ ਹਰੇਕ ਐਫੇ ਦੇ ਲਈ ਇੱਕ ਹੀਨ ਤੇਲ। 12ਵੀਂ ਆਇਤ। ਅਤੇ ਜਦੋਂ ਰਾਜਕੁਮਾਰ ਖੁਸ਼ੀ ਦੀ ਭੇਟ ਤਿਆਰ ਕਰੇ ਅਥਵਾ ਹੋਮ ਦੀ ਬਲੀ ਜਾਂ ਸੁੱਖ ਦੀ ਭੇਟ ਯਹੋਵਾ ਦੇ ਲਈ ਖੁਸ਼ੀ ਦੀ ਭੇਟ ਦੇ ਤੌਰ ਤੇ ਲਿਆਵੇ, ਤਾਂ ਉਸ ਫਾਟਕ ਦਾ ਮੂੰਹ ਪੂਰਬ ਵੱਲ ਹੈ, ਉਹਦੇ ਲਈ ਖੋਲ੍ਹਿਆ ਜਾਵੇਗਾ ਅਤੇ ਸਬਤ ਦੇ ਦਿਹਾੜੇ ਵਾਂਝ ਉਹ ਆਪਣੀ ਹੋਮ ਦੀ ਬਲੀ ਅਤੇ ਸੁੱਖ ਦੀ ਭੇਟ ਚੜ੍ਹਾਵੇਗਾ। ਤਦ ਉਹ ਬਾਹਰ ਨਿਕਲ ਆਵੇਗਾ ਅਤੇ ਨਿਕਲਣ ਦੇ ਮਗਰੋਂ ਫਾਟਕ ਬੰਦ ਕਰ ਦਿੱਤਾ ਜਾਵੇਗਾ।
13ਵੀਂ ਆਇਤ। ਤੂੰ ਹਰ ਦਿਹਾੜੇ ਯਹੋਵਾ ਦੇ ਲਈ ਪਹਿਲੇ ਵਰ੍ਹੇ ਦਾ ਇੱਕ ਬੇਕੱਜ ਲੇਲਾ ਹੋਮ ਦੀ ਬਲੀ ਲਈ ਚੜ੍ਹਾਵੇਂਗਾ। ਤੂੰ ਹਰ ਸਵੇਰ ਨੂੰ ਚੜ੍ਹਾਵੇਂਗਾ। 14ਵੀਂ ਆਇਤ। ਅਤੇ ਉਹ ਉਸ ਦੇ ਨਾਲ ਹਰ ਸਵੇਰ ਨੂੰ ਮੈਦੇ ਦੀ ਭੇਟ ਚੜ੍ਹਾਵੇਗਾ, ਅਰਥਾਤ ਐਫਾ ਦਾ ਛੇਵਾਂ ਭਾਗ ਅਤੇ ਮੈਦੇ ਦੇ ਨਾਲ ਮਿਲਾਉਣ ਦੇ ਲਈ ਤੇਲ ਦੀ ਹੀਨ ਦਾ ਇੱਕ ਤਿਹਾਈ ਭਾਗ। ਸਦਾ ਦੀ ਵਿਧੀ ਅਨੁਸਾਰ ਉਹਦੇ ਲਈ ਯਹੋਵਾ ਦੇ ਲਈ ਇਹ ਮੈਦੇ ਦੀ ਭੇਟ ਹੋਵੇਗੀ। 15ਵੀਂ ਆਇਤ। ਏਦਾਂ ਉਹ ਲੇਲਾ ਅਤੇ ਮੈਦੇ ਦੀ ਭੇਟ ਅਤੇ ਤੇਲ ਹਰ ਸਵੇਰ ਸਦਾ ਦੀ ਹੋਮ ਦੀ ਬਲੀ ਦੇ ਲਈ ਚੜ੍ਹਾਉਣਗੇ। 16ਵੀਂ ਆਇਤ। ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਹਰੇਕ ਰਾਜਕੁਮਾਰ ਆਪਣੇ ਪੁੱਤਰਾਂ ਵਿੱਚੋਂ ਕਿਸੇ ਨੂੰ ਕੋਈ ਸੌਗਾਤ ਦੇਵੇ ਤਾਂ ਉਹਦੇ ਪੁੱਤਰਾਂ ਦੀ ਮੀਰਾਸ ਹੋਵੇਗੀ। ਉਹ ਉਹਨਾਂ ਦੀ ਜੱਦੀ ਮੀਰਾਸ ਹੈ। 17ਵੀਂ ਆਇਤ। ਪਰ ਜੇਕਰ ਉਹ ਆਪਣੇ ਟਹਿਲੂਆਂ ਵਿੱਚੋਂ ਕਿਸੇ ਇੱਕ ਨੂੰ ਆਪਣੀ ਮੀਰਾਸ ਵਿੱਚੋਂ ਸੌਗਾਤ ਦੇਵੇ ਤਾਂ ਉਹ ਆਜ਼ਾਦੀ ਦੇ ਵਰ੍ਹੇ ਤੀਕਰ ਉਸ ਦੀ ਹੋਵੇਗੀ। ਉਸ ਮਗਰੋਂ ਫੇਰ ਰਾਜਕੁਮਾਰ ਦੀ ਹੋ ਜਾਵੇਗੀ, ਪਰ ਉਹ ਆਪਣੀ ਮੀਰਾਸ ਆਪਣੇ ਪੁੱਤਰਾਂ ਲਈ ਹੋਵੇਗੀ। 18ਵੀਂ ਆਇਤ। ਅਤੇ ਰਾਜਕੁਮਾਰ ਧੱਕਾ ਕਰਕੇ ਲੋਕਾਂ ਦੀ ਮੀਰਾਸ ਵਿੱਚੋਂ ਨਾ ਲਵੇਗਾ, ਤਾਂ ਜੋ ਉਹਨਾਂ ਨੂੰ ਉਹਨਾਂ ਦੇ ਕਬਜ਼ੇ ਤੋਂ ਬੇਦਖਲ ਕਰੇ, ਪਰ ਉਹ ਆਪਣੀ ਹੀ ਮੀਰਾਸ ਵਿੱਚੋਂ ਆਪਣੇ ਪੁੱਤਰਾਂ ਨੂੰ ਮੀਰਾਸ ਦੇਵੇਗਾ, ਤਾਂ ਜੋ ਮੇਰੇ ਲੋਕ ਆਪਣੇ ਕਬਜ਼ੇ ਤੋਂ ਵਾਂਝੇ ਨਾ ਹੋ ਜਾਣ। 19ਵੀਂ ਆਇਤ। ਫੇਰ ਉਹ ਮੈਨੂੰ ਉਸ ਦਰਵਾਜ਼ੇ ਦੇ ਰਾਹ ਤੋਂ ਫਾਟਕ ਦੇ ਇੱਕ ਪਾਸੇ ਜਾਜਕਾਂ ਦੀ ਪਵਿੱਤਰ ਕੋਠੜੀਆਂ ਵਿੱਚ, ਜਿਨ੍ਹਾਂ ਦਾ ਮੂੰਹ ਉੱਤਰ ਵੱਲ ਸੀ, ਲੈ ਆਇਆ। ਅਤੇ ਵੇਖੋ, ਪੱਛਮ ਵੱਲ ਇੱਕ ਥਾਂ ਪਿੱਛੇ ਇੱਕ ਥਾਂ ਸੀ। 20ਵੀਂ ਆਇਤ। ਤਦ ਉਹਨੇ ਮੈਨੂੰ ਆਖਿਆ, ਇਹ ਉਹ ਥਾਂ ਹੈ ਜਿਸ ਵਿੱਚ ਜਾਜਕ ਦੋਸ਼ ਦੀ ਬਲੀ, ਪਾਪ ਦੀ ਬਲੀ ਨੂੰ ਉਬਾਲਣਗੇ, ਮੈਦੇ ਦੀ ਭੇਟ ਪਕਾਉਣਗੇ ਅਤੇ ਉਹਨਾਂ ਨੂੰ ਬਾਹਰਲੇ ਵਿਹੜੇ ਵਿੱਚ ਲੈ ਜਾ ਕੇ ਲੋਕਾਂ ਨੂੰ ਪਵਿੱਤਰ ਕਰਨ। 21ਵੀਂ ਆਇਤ। ਫੇਰ ਉਹ ਮੈਨੂੰ ਬਾਹਰਲੇ ਵਿਹੜੇ ਵਿੱਚ ਲੈ ਆਇਆ ਤੇ ਵਿਹੜੇ ਦੇ ਚੌਹਾਂ ਖੂੰਜਿਆਂ ਵੱਲ ਮੈਨੂੰ ਲੈ ਗਿਆ ਅਤੇ ਵੇਖੋ, ਵਿਹੜੇ ਦੇ ਹਰੇਕ ਖੂੰਜੇ ਵਿੱਚੋਂ ਇੱਕ ਹੋਰ ਵਿਹੜਾ ਸੀ। 22ਵੀਂ ਆਇਤ। ਵਿਹੜੇ ਦੇ ਚੌਹਾਂ ਖੂੰਜਿਆਂ ਵਿੱਚ 40-40 ਹੱਥ ਲੰਮੇ ਅਤੇ 30-30 ਹੱਥ ਚੌੜੇ ਵਿਹੜੇ ਨਾਲ ਲੱਗਵੇਂ ਸਨ। ਇਹ ਚਾਰ ਕੋਨਿਆਂ ਵਾਲੇ ਇੱਕੋ ਹੀ ਮੇਚੇ ਸਨ। 23ਵੀਂ ਆਇਤ। ਅਤੇ ਉਹਨਾਂ ਨੂੰ ਚੁਫੇਰੇ, ਅਰਥਾਤ ਉਹਨਾਂ ਦੇ ਚਾਰਾਂ ਦੇ ਚੁਫੇਰੇ ਕੰਧ ਸੀ ਅਤੇ ਚੁਫੇਰੇ ਕੰਧ ਦੇ ਹੇਠਾਂ ਉਬਾਲਣ ਦਾ ਥਾਂ ਬਣੇ ਹੋਏ ਸਨ। 24ਵੀਂ ਆਇਤ। ਤਦ ਉਹਨੇ ਮੈਨੂੰ ਆਖਿਆ ਕਿ ਇਹ ਉਬਾਲਣ ਦੇ ਘਰ ਹਨ, ਜਿੱਥੇ ਭਵਨ ਦੇ ਸੇਵਾਦਾਰ ਲੋਕਾਂ ਦੀਆਂ ਬਲੀਆਂ ਉਬਾਲਣਗੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।